ਬੈਡਮਿੰਟਨ ਦੀਆਂ ਜਾਰੀ ਨਵੀਆਂ ਰੈਂਕਿੰਗਜ਼ ਵਿੱਚ ਸਾਇਨਾ ਨਹਿਵਾਲ ਨੂੰ ਫਾਇਦਾ ਹੋਇਆ, ਜਦਕਿ ਜਵਾਲਾ ਗੁੱਟਾ ਨੂੰ ਚਾਰ ਸਥਾਨਾਂ ਦਾ ਨੁਕਸਾਨ ਹੋਇਆ। ਸਾਇਨਾ ਨਹਿਵਾਲ ਨੇ ਨਵੀਆਂ ਰੈਂਕਿੰਗਜ਼ ਵਿੱਚ ਇੱਕ ਸਥਾਨ ਦੀ ਛਾਲ ਮਾਰੀ ਹੈ। ਸਾਇਨਾ ਨਹਿਵਾਲ ਪੰਜਵੇਂ ਸਥਾਨ ਤੇ ਪਹੁੰਚ ਗਈ ਹੈ। ਇਸ ਤੋਂ ਪਹਿਲਾਂ ਸਾਇਨਾ ਨਹਿਵਾਲ ਛੇਵੇਂ ਸਥਾਨ ਤੇ ਟਿਕੀ ਹੋਈ ਸੀ, ਪਰ ਹੁਣ ਸਾਇਨਾ ਨੂੰ ਲਗਾਤਾਰ ਚੰਗਾ ਪ੍ਰਦਰਸ਼ਨ ਕਰਨ ਸਦਕਾ ਪੰਜਵਾਂ ਸਥਾਨ ਹਾਸਲ ਹੋਇਆ। ਸਾਇਨਾ ਨੇ ਜਾਪਾਨ ਦੀ ਨੋਜ਼ੋਮੀ ਓਕੁਹਾਰਾ ਨੂੰ ਪਛਾੜ ਕੇ ਪੰਜਵਾਂ ਸਥਾਨ ਹਾਸਲ ਕੀਤਾ ਹੈ। ਇਸ ਦੇ ਇਲਾਵਾ ਮਹਿਲਾਵਾਂ ਦੀ ਸਿੰਗਲਜ਼ ਕੈਟਾਗਰੀ ਵਿੱਚ ਸਪੇਨ ਦੀ ਕੈਰੋਲੀਨਾ ਮਰੀਨ ਪਹਿਲੇ ਸਥਾਨ ਤੇ ਕਾਬਜ਼ ਹੈ। ਸਿੰਗਲਜ਼ ਕੈਟਾਗਰੀ ਦੇ ਵਿੱਚ ਹੀ ਭਾਰਤ ਦੀ ਪੀ ਵੀ ਸਿੰਧੂ ਦਸਵੇਂ ਸਥਾਨ ਤੇ ਟਿਕੀ ਹੋਈ ਹੈ। ਭਾਰਤੀ ਪੁਰਸ਼ ਹਾਕੀ ਟੀਮ ਨੂੰ ਛੇ ਦੇਸ਼ਾਂ ਦੇ ਟੂਰਨਾਮੈਂਟ 'ਚ ਨਿਊਜ਼ੀਲੈਂਡ ਦੇ ਖਿਲਾਫ ਸਿਫਰ ਇੱਕ ਦੀ ਸ਼ਿਕਸਤ ਨਾਲ ਦੂਜੀ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਬਾਅਦ ਹੁਣ ਅਰਜਨਟੀਨਾ ਦੇ ਨਾਲ ਭਾਰਤ ਮੁਕਾਬਲਾ ਕਰੇਗਾ। ਕੱਲ੍ਹ ਰਾਤ ਹੋਏ ਮੁਕਾਬਲੇ 'ਚ ਮੈਚ ਦਾ ਇੱਕਮਾਤਰ ਗੋਲ ਅਠਾਰ੍ਹਵੇਂ ਮਿੰਟ ਦੇ ਵਿੱਚ ਨਿਊਜ਼ੀਲੈਂਡ ਦੇ ਸਟੀਫਨ ਜੇਨਸ ਨੇ ਕੀਤਾ। ਭਾਰਤ ਨੂੰ ਟੂਰਨਾਮੈਂਟ ਦੇ ਆਪਣੇ ਪਹਿਲੇ ਮੈਚ 'ਚ ਜਰਮਨੀ ਦੇ ਖਿਲਾਫ ਸਿਫਰ ਚਾਰ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕ੍ਰਿਕਟ ਦੇ ਭਗਵਾਨ ਕਹੇ ਜਾਣ ਵਾਲੇ ਸਚਿਨ ਤੇਂਦੁਲਕਰ ਸੋਸ਼ਲ ਸਾਈਟ ਤੇ ਅਕਸਰ ਹੀ ਸਰਗਰਮ ਰਹਿੰਦੇ ਨੇ। ਹਾਲ ਹੀ 'ਚ ਉਹਨਾਂ ਨੇ ਫੇਸਬੁੱਕ ਤੇ ਖਾਸ ਪੋਸਟ ਸ਼ੇਅਰ ਕੀਤੀ ਹੈ। ਇਹ ਤਸਵੀਰ ਇੱਕ ਟਾਪੂ ਦੀ ਹੈ, ਜਿਸ 'ਚ ਬੇਹੱਦ ਖਾਸ ਗੱਲ ਹੈ। ਦਰਅਸਲ ਇਸ ਸੈਲਫੀ ਦੇ ਵਿੱਚ ਭਾਰਤ ਦੇ ਨਕਸ਼ੇ ਦਾ ਹਿੱਸਾ ਦਿਖਾਈ ਦਿੰਦਾ ਹੈ, ਜਿਸ ਕਾਰਨ ਇਹ ਤਸਵੀਰ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਭਾਰਤੀ ਮਹਿਲਾ ਹਾਕੀ ਟੀਮ ਦੀ ਕਪਤਾਨ ਰਿਤੂ ਰਾਣੀ ਦੀ ਮੰਗਣੀ ਪਟਿਆਲਾ ਦੇ ਪੰਜਾਬੀ ਗਾਇਕ ਹਰਸ਼ ਸ਼ਰਮਾ ਉਰਫ ਹੈਸ਼ ਨਾਲ ਹੋ ਗਈ ਹੈ। ਟੀਮ ਅਵਾਰਡ ਨਾਲ ਸਨਮਾਨਿਤ ਰਿਤੂ ਹਾਕੀ ਦੀ ਮਾਹਰ ਖਿਡਾਰਨ ਹੈ ਅਤੇ ਹੈਸ਼ ਦੀ ਵੀ ਆਪਣੀ ਆਵਾਜ਼ ਦੇ ਨਾਲ ਵੱਖਰੀ ਪਛਾਣ ਹੈ। ਹਰਸ਼ ਸ਼ਰਮਾ ਪਟਿਆਲਾ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੀ ਮਾਂ ਪੂਨਮ ਬਾਲਾ ਪਟਿਆਲਾ 'ਚ sports authority of India the hockey coach ਹੈ। ਯੂਰੋ ਕੱਪ ਦੋ ਹਜ਼ਾਰ ਸੋਲਾਂ ਦੇ ਪਹਿਲੇ ਕੁਆਟਰ ਫਾਈਨਲ 'ਚ ਪੁਰਤਗਾਲ ਨੇ ਪੋਲੈਂਡ ਨੂੰ ਪੈਨਲਟੀ ਸ਼ੂਟਆਊਟ 'ਚ ਪੰਜ ਤਿੰਨ ਨਾਲ ਹਰਾ ਕੇ ਸੈਮੀਫਾਈਨਲ ਵਿੱਚ ਆਪਣੀ ਥਾਂ ਪੱਕੀ ਕਰ ਲਈ ਹੈ। ਮੈਚ ਦੇ ਦੂਜੇ ਮਿੰਟ 'ਚ ਹੀ ਪੋਲੈਂਡ ਦੇ ਰਾਬਰਟ ਲੇਵਾਨਡੋਵਸਕੀ ਨੇ ਗੋਲ ਕਰਕੇ ਟੀਮ ਨੂੰ ਇੱਕ ਸਿਫਰ ਨਾਲ ਬੜ੍ਹਤ ਦਿਵਾਈ। ਪੁਰਤਗਾਲ ਦੇ ਲਈ ਰੇਨਾਟੋ ਸਾਂਚੇਜ਼ ਨੇ ਤੇਤੀਵੇਂ ਮਿੰਟ 'ਚ ਗੋਲ ਕਰਕੇ ਟੀਮ ਨੂੰ ਬਰਾਬਰੀ ਤੱਕ ਪਹੁੰਚਾ ਦਿੱਤਾ। ਪਹਿਲਾ ਹਾਫ ਇੱਕ ਇੱਕ ਦੀ ਬਰਾਬਰੀ ਤੇ ਰਿਹਾ। ਪ੍ਰੋ ਕਬੱਡੀ ਲੀਗ ਦੇ ਚੌਥੇ ਸੀਜ਼ਨ ਦੇ ਦਸਵੇਂ ਮੈਚ ਦੇ ਵਿੱਚ ਵੀਰਵਾਰ ਨੂੰ ਜੈਪੁਰ ਪਿੰਕ ਪੈਂਥਰਸ ਅਤੇ ਬੰਗਲੁਰੂ ਬੁਲਸ ਦੇ ਵਿਚਾਲੇ ਰੋਮਾਂਚਕ ਮੁਕਾਬਲਾ ਅਠਾਈ ਅਠਾਈ ਤੇ ਟਾਈ ਰਿਹਾ। ਇੱਕ ਸਮੇਂ ਬੰਗਲੁਰੂ ਦੀ ਟੀਮ ਜੈਪੁਰ ਤੋਂ ਕਾਫੀ ਅੱਗੇ ਨਿਕਲ ਗਈ ਸੀ ਅਤੇ ਲੱਗ ਰਿਹਾ ਸੀ ਕਿ ਆਸਾਨੀ ਨਾਲ ਮੈਚ ਤੇ ਕਬਜ਼ਾ ਜਮਾ ਲੇਗੀ, ਪਰ ਜੈਪੁਰ ਨੇ ਸ਼ਾਨਦਾਰ ਵਾਪਸੀ ਕੀਤੀ ਅਤੇ ਮੈਚ ਟਾਈ ਕਰਾ ਦਿੱਤਾ। ਤੀਜੀ ਰੈਂਕਿੰਗ ਪ੍ਰਾਪਤ ਸਵਿਟਜ਼ਰਲੈਂਡ ਦੇ ਰੋਜਰ ਫੈਡਰਰ ਨੇ ਪਾਰਟ ਟਾਈਮ ਕੋਚ ਅਤੇ ਖਿਡਾਰੀ ਮਾਰਕਸ ਵਿਲਿਸ ਦਾ ਸੁਪਨਾ ਤੋੜਦੇ ਹੋਏ ਵਿੰਬਲਡਨ ਟੈਨਿਸ ਟੂਰਨਾਮੈਂਟ ਦੇ ਤੀਜੇ ਦੌਰ 'ਚ ਸਥਾਨ ਬਣਾ ਲਿਆ। ਤਜਰਬੇਕਾਰ ਫੈਡਰਰ ਲਗਾਤਾਰ ਸੈੱਟਾਂ 'ਚ ਛੇ ਸਿਫਰ, ਛੇ ਤਿੰਨ, ਛੇ ਚਾਰ ਨਾਲ ਜਿੱਤ ਆਪਣੇ ਨਾਂ ਕਰਕੇ ਤੀਜੇ ਦੌਰ 'ਚ ਪਹੁੰਚ ਗਏ।
ਡੇਅਰੀ ਕੰਪਨੀ ਅਮੂਲ ਨੇ ਰਿਓ ਦੋ ਹਜ਼ਾਰ ਸੋਲਾਂ ਦੀਆਂ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ ਦਲ ਨੂੰ ਸਪਾਂਸਰ ਕਰਨ ਦਾ ਐਲਾਨ ਕੀਤਾ ਹੈ। ਰਿਓ ਓਲੰਪਿਕ ਅਗਸਤ ਵਿੱਚ ਹੋਣ ਵਾਲਾ ਹੈ। ਗੁਜਰਾਤ ਸਹਿਕਾਰੀ milk marketing federation Amul brand ਦੇ ਤਹਿਤ ਆਪਣੇ ਉਤਪਾਦਾਂ ਦੀ ਵਿਕਰੀ ਕਰਦੀ ਹੈ। G C M M F sponsor ਕਰਨ ਲਈ ਭਾਰਤੀ ਓਲੰਪਿਕ ਸੰਘ ਨੂੰ ਇੱਕ ਕਰੋੜ ਰੁਪਏ ਦਾ ਭੁਗਤਾਨ ਕਰੇਗੀ। ਮਸ਼ਹੂਰ ਟੈਨਿਸ ਸਟਾਰ ਮਾਰੀਆ ਸ਼ਾਰਾਪੋਵਾ ਇੱਕ ਵਾਰ ਫਿਰ ਤੋਂ ਪੜ੍ਹਾਈ ਕਰਨ ਦਾ ਮਨ ਬਣਾ ਰਹੀ ਹੈ। ਸ਼ਾਰਾਪੋਵਾ ਤੇ ਦੋ ਸਾਲ ਦਾ ਬੈਨ ਲੱਗਿਆ ਹੈ। ਇਸੇ ਬੈਨ ਦੇ ਦੌਰਾਨ ਸ਼ਾਰਾਪੋਵਾ ਇੱਕ ਵਾਰ ਫਿਰ ਤੋਂ ਪੜ੍ਹਾਈ ਕਰਨਾ ਚਾਹੁੰਦੀ ਹੈ। ਖਬਰਾਂ ਹਨ ਕਿ ਟੈਨਿਸ ਖਿਡਾਰਨ ਸ਼ਾਰਾਪੋਵਾ ਮਸ਼ਹੂਰ ਹਾਰਵਰਡ ਬਿਜ਼ਨਸ ਸਕੂਲ 'ਚ ਦਾਖਲਾ ਲੈਣ ਜਾ ਰਹੀ ਹੈ। ਸ਼ਾਰਾਪੋਵਾ ਨੇ ਸੋਸ਼ਲ ਮੀਡੀਆ ਤੇ ਆਪਣੀ ਤਸਵੀਰ ਸਾਂਝੀ ਕੀਤੀ ਹੈ, ਜੋ ਉਹਨਾਂ ਦੇ ਫੈਨਸ ਨੂੰ ਬੇਹੱਦ ਪਸੰਦ ਆਈ ਹੈ। ਸ਼ਾਰਾਪੋਵਾ ਦੀ ਇਹ ਤਸਵੀਰ ਵਾਇਰਲ ਹੋ ਗਈ ਹੈ ਤੇ ਉਸ ਦੇ ਫੈਨਸ ਲਈ ਚੰਗੀ ਗੱਲ ਇਹ ਹੈ ਕਿ ਇਸ ਦੇ ਨਾਲ ਹੀ ਉਹਨਾਂ ਨੂੰ ਸ਼ਾਰਾਪੋਵਾ ਦੇ ਦਰਸ਼ਨ ਕਰਨੇ ਆਸਾਨ ਹੋ ਜਾਣਗੇ। ਸ਼ਾਰਾਪੋਵਾ ਨੇ ਹਾਰਵਰਡ ਯੂਨੀਵਰਸਿਟੀ ਦੇ ਕੈਂਪਸ ਗੇਟ ਦੇ ਬਾਹਰ ਬੈਠ ਕੇ ਆਪਣੀ ਤਸਵੀਰ ਕਲਿੱਕ ਕੀਤੀ ਹੈ। ਇਸ ਤਸਵੀਰ 'ਚ ਵੀ ਸ਼ਾਰਾਪੋਵਾ ਦਾਖਲੇ ਨੂੰ ਲੈ ਕੇ ਕਾਫੀ ਉਤਸ਼ਾਹਿਤ ਨਜ਼ਰ ਆ ਰਹੀ ਹੈ। ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀ ਯੁਵਰਾਜ ਸਿੰਘ ਦੇ ਫੈਨਸ ਲਈ ਬੁਰੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਖਿਡਾਰੀ ਯੁਵਰਾਜ ਸਿੰਘ ਦੇ ਘਰ 'ਚ ਇੱਕ ਮੌਤ ਹੋ ਗਈ ਹੈ। ਇਸ ਮੌਕੇ ਤੇ ਉਹਨਾਂ ਦੀ ਮਾਂ ਸ਼ਬਨਮ ਸਿੰਘ ਪਹੁੰਚੀ ਹੈ, ਪਰ ਯੁਵਰਾਜ ਲੰਡਨ ਦੇ ਵਿੱਚ ਹੀ ਨੇ। ਦਰਅਸਲ ਯੁਵਰਾਜ ਦੀ ਨਾਨੀ ਸਨੇਹ ਲਤਾ ਦਾ ਦੇਹਾਂਤ ਹੋ ਗਿਆ ਹੈ। ਇਸ ਗੱਲ ਦੀ ਜਾਣਕਾਰੀ ਯੁਵਰਾਜ ਦੇ ਕਰੀਬੀ ਅਤੇ ਪੁਰਾਣੇ ਮੈਨੇਜਰ ਨੇ ਦਿੱਤੀ।